Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ ਉਹ ਖਾਸ ਉਹਨਾਂ ਵੀਰਾਂ ਭੈਣਾਂ ਵਾਸਤੇ ਹੈ ਜਿਹੜੇ ਕਹਿੰਦੇ ਨੇ ਕਿ ਕਹਿਰਵਾਂ ਤੇ ਤਾਲ ਦਾਦਰਾ ਤਾਲ ਵਿੱਚ ਅਸੀਂ ਆਮ ਤੌਰ ਤੇ ਗਾਉਂਦੇ ਹੋਏ ਬੇਸੁਰੇ ਜਾਂ ਬੇਤਾਲੇ ਹੋ ਜਾਂਦੇ ਹਾਂ। ਇਹਨਾਂ ਦੋ ਤਾਲਾਂ ਨੂੰ ਪੜ੍ਹਨ ਵਾਸਤੇ, ਸਮਝਣ ਵਾਸਤੇ ਜ਼ਰੂਰੀ ਹੈ ਇਹਨਾਂ ਦੇ ਸਿਸਟਮ ਨੂੰ ਸਮਝਣਾ। ਕਹਿਰਵਾਂ ਤਾਲ ਦੀਆਂ ਅੱਠ ਮਾਤਰਾ ਹੁੰਦੀਆਂ ਨੇ, ਦੋ ਵਿਭਾਗ ਹੁੰਦੇ ਨੇ। ਤਾਲੀ ਜਿਹੜੀ ਹੁੰਦੀ ਹੈ ਪਹਿਲੀ ਮਾਤਰਾ ਤੇ ਸਮ ਤੇ ਹੁੰਦੀ ਹੈ ਅਤੇ ਖਾਲੀ ਜਿਹੜੀ ਹੁੰਦੀ ਹੈ ਉਹ ਪੰਜਵੀਂ ਮਾਤਰਾ ਤੇ ਹੁੰਦੀ ਹੈ। ਜੇ ਆਪ ਜੀ ਨੇ ਆਪ ਜੀ ਨੂੰ ਲੱਗਦਾ ਕਿ ਆਪ ਜੀ ਕਹਿਰਵਾਂ ਤਾਲ ਵਿੱਚ ਕੱਚੇ ਹੋ ਜਾਂ ਆਪ ਜੀ ਨੂੰ ਕਹਿਰਵਾਂ ਤਾਲ ਸਮਝ ਨਹੀਂ ਆਉਂਦੀ, ਤਾਂ ਆਪ ਜੀ ਵਾਸਤੇ ਇਹ ਅੱਜ ਦੀ ਵੀਡੀਓ ਬਹੁਤ ਖਾਸ ਹੈ। ਦਾਦਰਾ ਤਾਲ ਵਿੱਚ ਆਪ ਜੀ ਬੇਤਾਲੇ ਹੋ ਜਾਂਦੇ ਹੋ ਤਾਂ ਵੀ ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਵੀਰ ਭੈਣ ਦੋਵੇਂ ਦੇਖ ਲੈਣ। ਮੈਂ ਇੱਕ ਸੌਖਾ ਜਿਹਾ ਤਰੀਕਾ, ਬਿਲਕੁਲ ਸੌਖਾ ਮੈਥਡ ਹੈ, ਫਾਰਮੂਲਾ ਹੈ ਜਿਹੜਾ ਕਿ ਆਪ ਜੀ ਵਰਤੋਗੇ, ਉਹਦਾ ਰਿਆਜ਼ ਕਰੋਗੇ ਤਾਂ ਆਪ ਜੀ ਕਦੇ ਵੀ ਕਹਿਰਵਾਂ ਤਾਲ ਵਿੱਚ ਸ਼ਬਦ ਪੜ੍ਹਦੇ ਹੋਏ ਬੇਤਾਲੇ ਨਹੀਂ ਹੋਵੋਗੇ। ਪੀਸ ਵੀ ਵਜਾ ਲਓਗੇ ਅਤੇ ਸ਼ਬਦ ਕਹਿਰਵਾਂ ਤਾਲ ਵਿੱਚ ਆਪ ਜੀ ਨੂੰ ਤੰਗ ਨਹੀਂ ਕਰਨਗੇ। ਜਿਸ ਤਰ੍ਹਾਂ ਦੀ ਮਰਜ਼ੀ ਬੰਦਿਸ਼ ਹੋਵੇ, ਆਪ ਜੀ ਕਹਿਰਵਾਂ ਤਾਲ ਵਿੱਚ, ਦਾਦਰਾ ਤਾਲ ਵਿੱਚ ਪੜ੍ਹ ਸਕੋਗੇ। ਆਓ ਸਭ ਤੋਂ ਪਹਿਲਾਂ ਆਪਾਂ ਕਹਿਰਵਾਂ ਤਾਲ ਦੀ ਗੱਲ ਕਰੀਏ ਤਾਂ ਕਹਿਰਵਾਂ ਤਾਲ ਦੀਆਂ ਅੱਠ ਮਾਤਰਾ ਹੁੰਦੀਆਂ, ਮੈਂ ਪਹਿਲਾਂ ਵੀ ਕਿਹਾ ਅੱਠ ਬੋਲ ਹੁੰਦੇ ਨੇ। ਆਪਾਂ ਇੱਕ ਸਰਗਮ ਸਿੱਖਦੇ ਹਾਂ ਜਿਹਨੂੰ ਪਹਿਲੀ ਸਰਗਮ ਕਹਿੰਦੇ ਹਾਂ ਆਪਾਂ, ਸਾਰੇ ਗਾਮਾ ਪਾ ਧਾ ਨੀ ਸਾ। ਮੈਂ ਸਭ ਤੋਂ ਪਹਿਲਾਂ ਉਹ ਵਜਾ ਰਿਹਾ, ਉਸ ਤੋਂ ਬਾਅਦ ਇੱਕ ਉਹਦੇ ਨਾਲ ਮਿਲਦੀ ਜੁਲਦੀ ਸਰਗਮ ਇੱਕ ਹੋਰ ਵਜਾਵਾਂਗਾ। ਉਹ ਦੋ ਸਰਗਮਾਂ ਦਾ ਰਿਆਜ਼ ਆਪ ਜੀ ਨੇ ਕਹਿਰਵਾਂ ਤਾਲ ਨਾਲ ਵਜਾ ਕੇ ਕਰਨਾ ਹੈ, ਆਪ ਜੀ ਕਦੇ ਬੇਤਾਲੇ ਨਹੀਂ ਹੋਗੇ। ਦੇਖੋ ਕਹਿਰਵਾਂ ਤਾਲ ਸਟਾਰਟ ਹੈ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਇਹ ਹੋ ਗਈ ਪਹਿਲੀ ਸਰਗਮ। ਇਹਨੂੰ ਘੱਟੋ ਘੱਟ ਤੁਸੀਂ ਜੇ ਬੇਤਾਲੇ ਹੁੰਦੇ ਹੋ ਕਹਿਰਵਾਂ ਤਾਲ ਵਿੱਚ, ਇਹਨੂੰ ਘੱਟੋ ਘੱਟ ਤੁਸੀਂ ਜਦੋਂ ਰਿਆਜ਼ ਕਰਨਾ ਕਹਿਰਵਾਂ ਤਾਲ ਵਜਾ ਕੇ ਇੱਕ ਵਾਰੀ 'ਚ ਰਿਆਜ਼ ਸ਼ੁਰੂ ਕਰਨਾ ਤਾਂ ਵੀਹ ਵਾਰ ਇਸ ਸਰਗਮ ਦਾ ਰਿਆਜ਼ ਕਰਨਾ ਕਹਿਰਵਾਂ ਤਾਲ ਨੂੰ ਪਲੇ ਕਰਕੇ, ਬਿਨਾਂ ਤਬਲੇ ਤੋਂ ਨਹੀਂ। ਅਤੇ ਉਸ ਤੋਂ ਬਾਅਦ 'ਚ ਫਿਰ ਇੱਕ ਸਰਗਮ ਆਉਂਦੀ ਹੈ, ਚੌਥੀ ਸਰਗਮ, ਜਿਹਦੇ ਵਿੱਚ ਚਾਰ ਸੁਰਾਂ ਆਪਾਂ ਲਾਉਂਦੇ ਹਾਂ, ਸਾਰੇ ਗਾਮਾ ਰੇ ਗਾਮਾ ਪਾ ਗਾਮਾ ਪਾ ਧਾ ਮਾ ਪਾ ਧਾ ਨੀ ਪਾ ਧਾ ਨੀ ਸਾ। ਉਹ ਸਰਗਮ ਦਾ ਰਿਆਜ਼ ਵੀ ਆਪ ਜੀ ਨੇ ਵੀਹ ਵਾਰ ਕਰਨਾ ਹੈ। ਦੇਖੋ, ਸਾ ਰੇ ਗਾ ਮਾ ਰੇ ਗਾ ਮਾ ਪਾ ਗਾ ਮਾ ਪਾ ਧਾ ਮਾ ਪਾ ਧਾ ਨੀ ਪਾ ਧਾ ਨੀ ਸਾ, ਸਾ ਨੀ ਧਾ ਪਾ ਨੀ ਧਾ ਪਾ ਮਾ ਧਾ ਪਾ ਮਾ ਗਾ ਪਾ ਮਾ ਗਾ ਰੇ ਮਾ ਗਾ ਰੇ ਸਾ। ਸਾ ਰੇ ਗਾ ਮਾ ਰੇ ਗਾ ਮਾ ਪਾ ਗਾ ਮਾ ਪਾ ਧਾ ਮਾ ਪਾ ਧਾ ਨੀ ਪਾ ਧਾ ਨੀ ਸਾ, ਸਾ ਨੀ ਧਾ ਪਾ ਨੀ ਧਾ ਪਾ ਮਾ ਧਾ ਪਾ ਮਾ ਗਾ ਪਾ ਮਾ ਗਾ ਰੇ ਮਾ ਗਾ ਰੇ ਸਾ। ਇਸ ਤਰ੍ਹਾਂ ਹੋ ਗਿਆ ਕਿ ਆਪਾਂ ਕਹਿਰਵਾਂ ਤਾਲ ਦੇ ਵਿੱਚ ਹੀ ਆਪਾਂ ਦੋ ਸਰਗਮਾਂ ਪੜ੍ਹੀਆਂ ਨੇ। ਇਹਨਾਂ ਦੋ ਸਰਗਮਾਂ ਦਾ ਰਿਆਜ਼ ਹੈ ਜਿਹੜਾ, ਬਹੁਤ ਸੌਖੀਆਂ ਸਰਗਮਾਂ ਨੇ, ਤੁਸੀਂ ਕਹਿਰਵਾਂ ਤਾਲ ਨੂੰ ਪਲੇ ਕਰਕੇ ਕਰਨਾ ਹੈ। ਇੱਕ ਤਰੀਕਾ ਹੁੰਦਾ ਇਹ, ਅਤੇ ਕਹਿਰਵਾਂ ਤਾਲ ਨੂੰ ਸਮਝਣ ਵਾਸਤੇ ਆਪ ਜੀ ਪਹਿਲੀ ਤੇ ਚੌਥੀ ਸਰਗਮ ਦਾ ਰਿਆਜ਼ ਕਰਿਆ ਕਰੋ। ਵੀਹ ਵਾਰ ਵੀਹ ਵਾਰ ਇੱਕ ਸੈੱਟ ਪਹਿਲੀ ਸਰਗਮ ਦਾ ਵੀਹ ਵਾਰ, ਇੱਕ ਸੈੱਟ ਦੂਜਾ ਸੈੱਟ ਜਿਹੜਾ ਹੈ ਉਹ ਚੌਥੀ ਸਰਗਮ ਦਾ ਵੀਹ ਵਾਰ ਕਹਿਰਵਾਂ ਤਾਲ ਨੂੰ ਪਲੇ ਕਰਕੇ। ਜਿਨ੍ਹਾਂ ਕੋਲ ਇਲੈਕਟ੍ਰੋਨਿਕ ਤਬਲੇ ਨੇ, ਰੈਡਲ ਦੇ ਨੇ ਜਾਂ ਹੋਰ ਕਿਸੇ ਕੰਪਨੀ ਦੇ ਨੇ, ਉਹ ਆਪਣੇ ਇਲੈਕਟ੍ਰੋਨਿਕ ਤਬਲੇ ਦੇ ਉੱਤੇ ਵੀ ਇਸ ਰਿਆਜ਼ ਨੂੰ ਕਰ ਸਕਦੇ ਹੋ ਕਹਿਰਵਾਂ ਪਲੇ ਕਰਕੇ, ਅਤੇ ਉਹਦੇ ਨਾਲ ਵੀ ਆਪ ਜੀ ਨੇ ਪਹਿਲੀ ਮਾਤਰਾ ਤੋਂ ਲੈ ਕੇ ਸ਼ੁਰੂ ਕਰਨਾ ਹੈ। ਅੱਠ ਮਾਤਰਾ ਪੂਰੀਆਂ ਹੋਣਗੀਆਂ, ਆਪ ਜੀ ਦੀਆਂ ਦੋਵੇਂ ਸਰਗਮਾਂ ਅੱਠ ਮਾਤਰਾ ਦੀਆਂ ਪੂਰੀਆਂ ਹੋ ਜਾਣਗੀਆਂ। ਉਸ ਤੋਂ ਬਾਅਦ 'ਚ ਅਗਲੀ ਗੱਲ ਆਉਂਦੀ ਹੈ ਤਾਲ ਦਾਦਰਾ ਦੀ। ਦਾਦਰਾ ਤਾਲ ਨੂੰ ਜਦੋਂ ਆਪਾਂ ਗਾਉਂਦੇ ਹਾਂ ਤਾਂ ਆਮ ਤੌਰ ਤੇ ਛੇ ਮਾਤਰਾ ਹੁੰਦੀਆਂ ਨੇ। ਖਾਲੀ ਹੁੰਦੀ ਹੈ ਜਿਹੜੀ ਉਹ ਹੁੰਦੀ ਹੈ ਚੌਥੀ ਮਾਤਰਾ ਤੇ, ਅਤੇ ਤਾਲੀ ਜਿਹੜੀ ਹੁੰਦੀ ਜਿਹਨੂੰ ਸਮ ਕਹਿੰਦੇ ਨੇ ਉਹ ਪਹਿਲੀ ਮਾਤਰਾ ਤੇ ਹੁੰਦੀ ਹੈ। ਆਓ ਜੀ ਆਪਾਂ ਦਾਦਰਾ ਤਾਲ ਪਲੇ ਕਰਦੇ ਹਾਂ ਅਤੇ ਦਾਦਰਾ ਤਾਲ ਵਿੱਚ ਦੇਖਦੇ ਹਾਂ ਕਿ ਆਪਾਂ ਕਿਸ ਤਰ੍ਹਾਂ ਬੇਤਾਲੇ ਹੋਣ ਤੋਂ ਬਚ ਸਕਦੇ ਹਾਂ। ਜਿਵੇਂ ਮੈਂ ਇਹ ਦਾਦਰਾ ਤਾਲ ਪਲੇ ਕਰ ਦਿੱਤੀ ਹੈ, ਇਹ ਦਾਦਰਾ ਤਾਲ ਚੱਲ ਰਹੀ ਹੈ। ਇਹਦੇ ਵਿੱਚ ਆਪਾਂ ਤੀਜੀ ਸਰਗਮ ਪਲੇ ਕਰਾਂਗੇ ਜਿਹਦੇ ਵਿੱਚ ਤਿੰਨ ਤਿੰਨ ਸੁਰਾਂ ਨੇ।
ਸਾ ਰੇ ਗਾ ਰੇ ਗਾ ਮਾ ਗਾ ਮਾ ਪ ਮਾ ਪ ਧ ਪ ਧ ਨੀ ਧ ਨੀ ਸਾ ਸਾ ਨੀ ਧ ਨੀ ਧ ਪ ਧ ਪ ਮਾ ਪ ਮਾ ਗਾ ਮਾ ਗਾ ਰੇ ਗਾ ਰੇ ਸਾ।
ਫਿਰ ਦੇਖੋ,
ਸਾ ਰੇ ਗਾ ਰੇ ਗਾ ਮਾ ਗਾ ਮਾ ਪ ਮਾ ਪ ਧ ਪ ਧ ਨੀ ਧ ਨੀ ਸਾ ਸਾ ਨੀ ਧ ਨੀ ਧ ਪ ਧ ਪ ਮਾ ਪ ਮਾ ਗਾ ਮਾ ਗਾ ਰੇ ਗਾ ਰੇ ਸਾ।
ਸੋ ਇਹ ਤਰੀਕਾ ਹੈ ਦਾਦਰਾ ਤਾਲ ਦਾ। ਦਾਦਰਾ ਤੇ ਕਹਿਰਵਾਂ ਤਾਲ ਦੇ ਵਿੱਚ ਬੇਤਾਲੇ ਹੋਣ ਤੋਂ ਬਚਣ ਵਾਸਤੇ ਇਸ ਰਿਆਜ਼ ਨੂੰ ਤੁਸੀਂ ਰੋਜ਼ ਵੀਹ ਵੀਹ ਵਾਰ ਕਰਨਾ। ਜਦੋਂ ਵੀ ਆਪ ਜੀ ਸ਼ਬਦ ਪੜ੍ਹਨ ਲੱਗੋ, ਸ਼ਬਦ ਪੜ੍ਹਨ ਤੋਂ ਪਹਿਲਾਂ, ਰਿਆਜ਼ ਤੋਂ ਪਹਿਲਾਂ, ਪ੍ਰੈਕਟਿਸ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ ਦੀ ਕਰਿਆ ਕਰੋ। ਆਮ ਤੌਰ ਤੇ ਸ਼ਿਕਾਇਤ ਹੁੰਦੀ ਹੈ ਵੀ ਸਾਨੂੰ ਤਾਲ ਨਹੀਂ ਸਮਝ ਆਉਂਦੀ ਜੀ। ਉਹਦਾ ਕਾਰਨ ਇਹ ਹੁੰਦਾ ਕਿ ਤੁਸੀਂ ਤਾਲ ਦੇ ਬੇਸਿਕ ਲੈਸਨ ਨਹੀਂ ਕੀਤੇ ਹੁੰਦੇ, ਤਾਲ ਨੂੰ ਸਮਝਿਆ ਨਹੀਂ ਹੁੰਦਾ, ਤਾਲ ਨੂੰ ਪੜ੍ਹਿਆ ਨਹੀਂ ਹੁੰਦਾ, ਜਿਸ ਕਰਕੇ ਤੁਹਾਨੂੰ ਸ਼ਬਦ ਗਾਣ ਵਿੱਚ ਸਮੱਸਿਆ ਆਉਂਦੀ ਹੈ। ਸਿੱਧਾ ਸ਼ਬਦ ਵੱਲ ਨਹੀਂ ਜਾਣਾ, ਆਪਾਂ ਪਹਿਲਾਂ ਤਾਲ ਦਾ ਰਿਆਜ਼ ਕਰਨਾ ਹੈ, ਸੁਰ ਦਾ ਰਿਆਜ਼ ਕਰਨਾ ਹੈ ਤੇ ਫਿਰ ਸ਼ਬਦ ਨੂੰ ਗਾਵਾਂਗੇ। ਫਿਰ ਆਪਾਂ ਨੂੰ ਜਲਦੀ ਸ਼ਬਦ ਸਮਝ ਆਏਗਾ ਤੇ ਅਸੀਂ ਕਦੇ ਬੇਤਾਲੇ ਬੇਸੁਰੇ ਨਹੀਂ ਹੋਵਾਂਗੇ। ਉਮੀਦ ਕਰਦਾ ਕਿ ਆਪ ਸਭ ਨੂੰ ਇਹ ਵੀਡੀਓ ਬਹੁਤ ਪਸੰਦ ਆਵੇਗੀ ਅਤੇ ਜੇ ਪਸੰਦ ਆਈ ਤਾਂ ਆਪ ਜੀ ਨੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ, ਮੈਨੂੰ ਦੱਸਣਾ ਕਿ ਆਪ ਜੀ ਨੂੰ ਕੀ ਸਮਝ ਆਇਆ ਇਸ ਵੀਡੀਓ ਵਿੱਚੋਂ, ਅਤੇ ਜਿਹੜੇ ਜਿਹੜੇ ਬੇਤਾਲੇ ਹੋ ਜਾਂਦੇ ਨੇ ਉਹਨਾਂ ਜ਼ਰੂਰ ਇਹ ਲਾਹੇਵੰਦ ਹੋਵੇਗੀ ਵੀਡੀਓ। ਉਮੀਦ ਕਰਦਾ ਕਿ ਸਾਰੇ ਲੈਸਨ ਜਿਹੜੇ ਵੀ ਪਾਏ ਜਾਂਦੇ ਨੇ ਇਸ ਚੈਨਲ ਤੋਂ ਆਪ ਜੀ ਦਾ ਵਾਸਤੇ ਫਾਇਦਾ ਹੁੰਦਾ ਹੈ, kirtan ਆਪ ਜੀ ਦਾ ਸੁਧਰ ਰਿਹਾ ਹੋਵੇਗਾ, ਸੰਗੀਤ ਨਾਲ ਆਪ ਜੀ ਹੋਰ ਜੁੜ ਰਹੇ ਹੋਵੋਗੇ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।